ਮੈਂ ਪੂਰੇ ਪੰਜਾਬ ਦੇ ਵਿੱਚ ਨਹੀਂ ਪੂਰੇ ਵਰਲਡ 'ਚ ਵੱਸਣ ਵਾਲਿਆਂ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਵੀ ਗੁਰੂ ਗੰਨ ਸਾਹਿਬ ਕੱਲਾ ਗਰਜੀਤ ਸਿੰਘ ਫੌਜੀ ਦਾ ਤੁਹਾਡਾ ਗੁਰੂ ਨਹੀਂਗਾ ਜੇ ਗਰਜੀਤ ਸਿੰਘ ਫੌਜੀ ਸਿਰ ਧੜ ਦੀ ਬਾਜੀ ਲਾਉਣ ਵਾਸਤੇ ਆਪਣੀ ਜਾਨ ਵਾਰਨ ਵਾਸਤੇ ਬੈਠਾ ਕੀ ਗੱਲ ਤੁਹਾਡੇ ਹੱਥ ਪੈਰ ਕੰਮ ਨਹੀਂ ਕਰਦੇ ਤੁਹਾਡੀ ਜ਼ੁਬਾਨ ਨਹੀਂ ਕੰਮ ਕਰਦੀ ਤੁਸੀਂ ਆਪਣੇ ਘਰ 'ਚੋਂ ਨਹੀਂ ਆਵਾਜ਼ ਬੰਦ ਕਰ ਸਕਦੇ ਅੰਨੀ ਬੋਲੀ ਸਰਕਾਰ ਨੂੰ ਤੁਹਾਡੀ ਆਵਾਜ਼ ਕੀ ਗੱਲ ਸੁਣੂਗੀ ਨਹੀਂ ਗੁਰੂ ਗੰਨ ਸਾਹਿਬ ਕੱਲਾ ਫੌਜੀਆ ਦਾ ਹੈ ਇੱਕ ਸਰਕਾਰ ਦੀ ਨੌਕਰੀ ਕਰਨ ਦੇ باوجود ਵੀ ਅੱਜ ਉਹ ਫੌਜੀ ਧਰਮ ਦਾ ਸੇਵਾਦਾਰ ਬਣ ਕੇ ਧਰਮ ਦੀ ਗੱਲ ਨੂੰ ਦੁਨੀਆ ਦੇ ਸਾਹਮਣੇ ਰੱਖ ਰਿਹਾ ਔਰ ਉਹ ਬੰਦਾ ਆਪਣੇ ਬਾਤ ਨਹੀਂ ਕੁਝ ਮੰਗਦਾ ਪਿਆ ਆਉਣ ਵਾਲੀ ਪੀੜ੍ਹੀ ਬਾਤ ਤੇ ਮੰਗਦਾ ਪਿਆ ਔਰ ਉਹ ਗੁਰੂ ਦਾ ਸਤਕਾਰ ਮੰਗਦਾ ਪਿਆ ਕਿ ਅਸੀਂ ਉਹ ਅੱਜ ਨਾਲੇ ਗੁਰੂ ਵਾਸਤੇ ਕੁਰਬਾਨੀਆਂ ਕੀਤੀਆਂ ਅੱਜ ਸਾਡੇ ਗੁਰੂ ਦੀ ਪੈਰ ਪੈਰ ਤੇ ਥਾਂ ਥਾਂ ਤੇ ਬੇਅਦਬੀ ਹੋਣ ਦੀ ਲੱਖ ਦੀ ਲਾਨਤ ਤਾਂ ਸਾਡੇ ਯਾਰ ਸਾਨੂੰ ਤੇ ਉਹਦਾ ਮਰ ਜਾਣਾ ਚਾਹੀਦਾ ਜਿਹਦੇ ਪਿਓ ਦੀ ਬਾਗ ਨੂੰ ਹੱਥ ਪਾਇਆ ਹੋਵੇ ਤੱਪੀ ਉਹਦਾ ਦਾੜਾ ਖਲਾ ਰਿਆ ਹੋਵੇ ਤੇ ਉਹ ਉਹ ਜੀ ਾਲਾਰ ਜੰਮਣ ਦਾ ਕੀ ਫਾਇਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ ਜੋ ਮੈਂ ਬੇਨਤੀ ਕਰਨੀ ਆ ਉਹਨੂੰ ਧਿਆਨ ਨਾਲ ਸੁਣਿਓ ਤੇ ਸ਼ੇਅਰ ਕਰਿਓ ਤਾਂ ਜੋ ਵੱਤ ਵਾਸ ਸੰਗਤ ਜਿਹੜੀ ਆ ਸਮਾਣੇ ਪਹੁੰਚ ਸਕੇ ਭਾਈ ਗੁਰਜੀਤ ਸਿੰਘ ਫੌਜੀ ਸਾਹਿਬ ਜੋ ਕਿ ਟਾਵਰ ਤੇ ਬੈਠਿਆ ਲੰਮੇ ਸਮੇਂ ਤੋਂ ਜਿਹੜੇ ਆਪਣੇ ਆਪ ਨੂੰ ਗੁਰੂ ਨੂੰ ਸਮਰਪਿਤ ਹੋ ਕੇ ਬੈਠਿਆ ਤੇ ਔਰ ਕਾਨੂੰਨ ਪਾਸ ਕਰਾਉਣਾ ਚਾਹੁੰਦੇ ਆ ਮੈਂ ਪੂਰੇ ਪੰਜਾਬ ਦੇ ਵਿੱਚ ਨਹੀਂ ਪੂਰੇ ਵਰਲਡ 'ਚ ਵੱਸਣ ਵਾਲਿਆਂ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਵੀ ਗੁਰੂ ਗੰਨ ਸਾਹਿਬ ਕੱਲਾ ਗੁਰਜੀਤ ਸਿੰਘ ਫੌਜੀ ਦਾ ਤੁਹਾਡਾ ਗੁਰੂ ਨਹੀਂ ਹੈਗਾ ਜੇ ਗੁਰਜੀਤ ਸਿੰਘ ਫੌਜੀ ਸਿਰ ਧਰ ਦੀ ਬਾਜੀ ਲਾਉਣ ਵਾਸਤੇ ਆਪਣੀ ਜਾਨ ਵਾਰਨ ਵਾਸਤੇ ਬੈਠਾ ਕੀ ਗੱਲ ਤੁਹਾਡੇ ਹੱਥ ਪੈਰ ਕੰਮ ਨਹੀਂ ਕਰਦੇ ਤੁਹਾਡੀ ਜੁਬਾਨ ਨਹੀਂ ਕੰਮ ਕਰਦੀ ਤੁਸੀਂ ਆਪਣੇ ਘਰ ਚੋਂ ਨਹੀਂ ਆਵਾਜ਼ ਬਣਨ ਕਰ ਸਕਦੇ ਅੰਨੀ ਬੋਲੀ ਸਰਕਾਰ ਨੂੰ ਤੁਹਾਡੀ ਆਵਾਜ਼ ਕੀ ਗੱਲ ਸੁਣੂਗੀ ਨਹੀਂ ਗੁਰੂਗੰਗ ਸਾਹਿਬ ਕੱਲਾ ਫੌਜੀਆ ਦਾ ਇੱਕ ਸਰਕਾਰ ਦੀ ਨੌਕਰੀ ਕਰਨ ਦੇ ਬਾਵਜੂਦ ਵੀ ਅੱਜ ਉਹ ਫੌਜੀ ਧਰਮ ਦਾ ਸੇਵਾਦਾਰ ਬਣ ਕੇ ਧਰਮ ਦੀ ਗੱਲ ਨੂੰ ਦੁਨੀਆ ਦੇ ਸਾਹਮਣੇ ਰੱਖ ਰਿਹਾ ਔਰ ਉਹ ਬੰਦਾ ਆਪਣੇ ਬਾਤ ਨਹੀਂ ਕੁਝ ਮੰਗਦਾ ਪਿਆ ਆਉਣ ਵਾਲੀ ਪੀੜ੍ਹੀ ਬਾਤ ਤੇ ਮੰਗਦਾ ਪਿਆ ਔਰ ਗੁਰੂ ਦਾ ਸਤਕਾਰ ਮੰਗਦਾ ਪਿਆ ਕਿ ਅਹੀਂ ਉਹ ਅਜਨਾਂ ਨੇ ਗੁਰੂ ਵਾਸਤੇ ਕੁਰਬਾਨੀਆਂ ਕੀਤੀਆਂ ਅੱਜ ਸਾਡੇ ਗੁਰੂ ਦੀ ਪੈਰ ਪੈਰ ਤੇ ਥਾਂ ਥਾਂ ਤੇ ਬੇਅਦਬੀ ਹੋਣ ਦੀ ਲੱਖ ਦੀ ਲਾਨ ਤਾਂ ਸਾਡੇ ਯਾਰ ਸਾਨੂੰ ਤੇ ਉਦਾਂ ਮਰ ਜਾਣਾ ਚਾਹੀਦਾ ਜਿਹਦੇ ਪਿਓ ਦੀ ਬਾਗ ਨੂੰ ਹੱਥ ਪਾਇਆ ਹੋਵੇ ਤੇ ਪਿਓ ਦਾ ਦਾੜਾ ਖਿਲਾ ਰਿਆ ਹੋਵੇ ਤੇ ਉਹ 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 ਜੀ ਾਲਾਰ ਜੰਮਣ ਦਾ ਕੀ ਫਾਇਦਾ ਉਹਦੇ ਨਾਲ ਉਹ ਤੇ ਬੰਦੇ ਦੇ ਘਰ ਨਾ ਹੀ ਹੋਵੇ ਤੇ ਉਹ ਨਹੀਂ ਚੰਗਾ ਤੇ ਕਲਗੀਧਰ ਪਾਸ਼ਾ ਮਾਰ ਰਹੇ ਨੇ ਆਪਣੇ ਧੀਆ ਪੁੱਤ ਆਪਣਾ ਸਾਰਾ ਪਰਿਵਾਰ ਇਸ ਪੰਥ ਦੇ ਉਤੋਂ ਨਿਸ਼ਾਵਰ ਕੀਤਾ ਵੀ ਇਹ ਪੰਥ ਮੇਰਾ ਵਾਰਸ ਆ ਤੇ ਇਹ ਪੰਥ ਜੇ ਨਕਾਮਾ ਹੋ ਕੇ ਬਹਿ ਗਿਆ ਕੀ ਗੱਲ ਤੁਹਾਨੂੰ ਜਿਹੜੇ ਗੱਡੀਆਂ ਕਾਰਾਂ ਦੇ ਵਿੱਚ ਬਹਿਣ ਵਾਲੇ ਘੁੰਮਣ ਵਾਲੇ ਜੈਡ ਸਕਿਉਰਟੀਆਂ ਲੈਣ ਵਾਲੇ ਜਾਂ ਦੂਜੇ ਤੇ ਜਿੰਨੇ ਵੀ ਜਥੇਬੰਦੀਆਂ ਇਹ ਸੁੱਤੀਆਂ ਸਾਰੀਆਂ ਅੱਜ ਸਮਾ ਭਾਈ ਗੁਰਜੀਤ ਸਿੰਘ ਫੌਜੀ ਦੇ ਨਾਲ ਖੜਨ ਦਾ ਠੀਕ ਆ ਔਰ ਜੰਨੀਆਂ ਜਿੱਥੇ ਬੰਦੀਆਂ ਭਾਵੇਂ ਉਹ ਦੰਦਮਈ ਤਕਸਾਲ ਹੋਵੇ ਭਾਵੇਂ ਤਰਨੇਦਾਲ ਹੋਣ ਭਾਵੇਂ ਹਰੀਆਂ ਵੇਲਾਂ ਵਾਲੇ ਹੋਣ ਭਾਵੇਂ ਬੁੱਢੇ ਦਾਲ ਦੀ ਜੰਨੀਆਂ ਜਿੱਥੇ ਬੰਦੀਆਂ ਬਣੀਆਂ ਔਰ ਮੜੀਆਂ ਵਾਲੇ ਬਾਬਾ ਮਾਨ ਸਿੰਘ ਜੀ ਹੋਣੀ ਔਰ ਜਿੰਨੇ ਵੀ ਜਿੰਨੇ ਵੀ ਨਿਹੰਗ ਸਿੰਘ ਫੌਜਾਂ ਸਾਰਿਆਂ ਨੂੰ ਇੱਕ ਬੇਨਤੀ ਆ ਵੀ ਤੁਸੀਂ ਇੱਕ ਤਰੀਕ ਨੂੰ ਸਮਾਣੇ ਪਹੁੰਚਣਾ ਉੱਥੇ ਫੌਜੀ ਗੁਰਜੀਤ ਸਿੰਘ ਦਾ ਕਰਕੇ ਨਹੀਂ ਪਹੁੰਚਣਾ ਉੱਥੇ ਧੰਨ ਸ਼੍ਰੀ ਗੁਰਗੰਸਾ ਮਹਾਰਾਜ ਸਤਕਾਰ ਨੂੰ ਕਾਇਮ ਰੱਖਣ ਵਾਸਤੇ ਤਾਂ ਜੋ ਜਿਹੜਾ ਜਣਾ ਖਣਾ ਗੁਰਗੰਸਾ ਮਹਾਰਾ ਦੀ ਬੇਦਵੀ ਕਰਦਾ ਪਿਆ ਉਨੁਸਾ ਮੇ ਸਰ ਉਹਦੀ ਬੰਦੀ ਹੋ ਤੇ ਕਾਰਵਾਈ ਕੀਤੀ ਜਾਵੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਔਰ ਕਾਨੂੰਨ ਪਾਸ ਕਰਾਉਣ ਵਾਸਤੇ ਭਾਈ ਗੁਰਜੀਤ ਸਿੰਘ ਜੀ ਹੋਣਾ ਨੇ ਦਿਨ ਰਾਤ ਆਪਣਾ ਆਪ ਗੁਰੂ ਨੂੰ ਸਮਰਪਿਤ ਕੀਤਾ ਨੇ ਤੇ ਕੀ ਲੋੜ ਪਈ ਸਰਕਾਰੀ ਪੈਨਸ਼ਨ ਆਉਂਦੀ ਆਪਣੇ ਘਰ ਬੈਠਾ ਆਨੰਦ ਲੈਣ ਡਿਆਏ ਲੇਕਿਨ ਫੌਜੀ ਨੇ ਆਪਣਾ ਜੀਵਨ ਜਿਹੜਾ ਉਹ ਪੰਥਵਾ ਤੇ ਸਮਰਪਿਤ ਕਰ ਦਿੱਤਾ ਆਪਣੇ ਗੁਰੂ ਆ ਤੇ ਸਮਰਪਿਤ ਕਰ ਦਿੱਤਾ ਮੈਂ ਕਹਿੰਨਾ ਵੀ ਜਦੋਂ ਮੇਰੀ ਗੱਲ ਹੋਈ ਨਾ ਭਾਈ ਗੁਰਜੀਤ ਸਿੰਘ ਫੌਜੀ ਸਾਹਿਬ ਨਾਲ ਤੇ ਉਹ ਅਜੇ ਵੀ ਚੜ੍ਹਦੀ ਕਲਾ ਦੇ ਵਿੱਚ ਹਨ ਤੇ ਇੰਨੇ ਦਿਨ ਮੈਂ ਕਹਿੰਦਾ ਕਈ ਆਪਣੇ ਆਪ ਨੂੰ ਵੱਡੇ ਧਰਮਿਛਦਾਉਣ ਵਾਲੇ ਆ ਉਹਨਾਂ ਨੂੰ ਦੋ ਦਿਨ ਰੋਟੀ ਨਾ ਦਿਓ ਤੇ ਤੀਜੇ ਦਿਨ ਉਹ ਆਪਣਾ ਧਰਮ ਤਬਦੀਲ ਕਰ ਦੇਣਗੇ ਤੇ ਮੈਂ ਕਹਿੰਦਾ ਵੀ ਜੇ ਉਹਨਾਂ ਨੂੰ ਤੁਸੀਂ ਦੋ ਦਿਨ ਪਾਣੀ ਨਾ ਦਿਓ ਤੇ ਉਹ ਭਾਵੇਂ ਦੇਸ਼ ਛਡਾਲੋ ਉਹਨਾਂ ਕੋ ਪੰਜਾਬ ਛਡਾਲੋ ਜੋ ਮਰਜ਼ੀ ਕਰਾ ਲਓ ਪਰ ਮੈਂ ਕਹਿੰਦਾ ਤੁਹਾਨੂੰ ਉਹ ਮਾਂ ਜਿਹਦੀ ਕੋਕ ਤੋਂ ਫੌਜੀ ਗੁਰਜੀਤ ਸਿੰਘ ਪੈਦਾ ਹੋਇਆ ਤੇ ਸਰਕਾਰ ਨੂੰ ਵੀ ਇਹ ਗੱਲ ਕਹਿੰਨੇ ਆ ਵੀ ਫੌਜੀ ਛੜੀ ਵੱਡੇ ਹੁੰਦੇ ਆ ਨਿਹੰਗ ਸਿੰਘ ਜਿਵੇਂ ਫੌਜਾਂ ਤੇ ਇਦਾਂ ਹੀ ਇਹ ਵੀ ਫੌਜਾਂ ਹੀ ਆ ਇਸ ਰੀੜੀ ਹੁੰਦੇ ਆ ਨਾ ਇਹਨਾਂ ਨੂੰ ਭੁੱਖ ਨਾ ਨਾ ਇਹਨਾਂ ਨੂੰ ਪਾਣੀ ਨਾ ਨਾ ਇਹਨਾਂ ਨੂੰ ਮਰਨਾ ਨਾ ਇਹਨਾਂ ਨੂੰ ਲੜਨਾ ਇਹ ਤਤਪ ਨਹੀਂ ਦਿੰਦੇ ਆ ਤੇ ਭਾਈ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਆ ਵੀ ਜਰੂਰ ਪਹੁੰਚੋ ਜੇ ਨਾ ਪਹੁੰਚੇ ਤੇ ਲੱਖ ਦੀ ਲਾਹਨਤ ਆ ਸਾਡੇ ਯਾਰ ਬਾਬਾ ਭਾਈ ਗੁਰਜੀਤ ਸਿੰਘ ਨੇ ਅੱਜ ਜਿਹੜਾ ਮੁੱਦਾ ਚੁੱਕਿਆ ਇਹ ਅਸਲ ਵਿੱਚ ਇਹ ਮੁੱਦਾ ਜੱਥੇਬੰਦੀਆਂ ਨੂੰ ਚੁੱਕਣਾ ਚਾਹੀਦਾ ਨਾਨਕਸਰੀਆਂ ਨੂੰ ਵੀ ਚੁੱਕਣਾ ਚਾਹੀਦਾ ਨਾਨਕਸਰੀਆਂ ਵੀ ਨਾਲ ਜਾ ਕੇ ਖੜਨ ਫੌਜੀ ਦੇ ਥੱਲੇ ਜਾ ਕੇ ਪੜਾਵ ਵੱਡਾ ਕਰਨ ਸਰਕਾਰ ਨੂੰ ਪਤਾ ਲੱਗੇ ਫੌਜੀ ਘੜਾ ਤੇ ਪਲਾਟ ਮੰਗਦਾ ਪਿਆ ਜਾਂ ਕੋਈ ਵੱਖਰਾ ਦੇਸ਼ ਮੰਗਦਾ ਪਿਆ ਉਹਦੇ ਗੁਰੂ ਗੰਸਾ ਸਾਹਿਬ ਦੀ ਬੇਅਦਬੀਆਂ ਕਰਨ ਵਾਲੇ ਜਿਹੜੇ ਆ ਉਹਨਾਂ ਬੰਦਿਆਂ ਤੇ ਬਣਦੀ ਕਾਰਵਾਈ ਤੇ ਇਨਸਾਫ ਚਾਹੀਦਾ ਬੇਅਦਬੀਆਂ ਦਾ ਕੀ ਉਹਨੇ ਮਾੜਾ ਕਰ ਦਿੱਤਾ ਕੀ ਮਾੜਾ ਮੰਗ ਲਿਆ ਆਪਣੇ ਲਈ ਕੀ ਮੰਗ ਲਿਆ ਉਹ ਜੋ ਕੁਝ ਮੰਗਿਆ ਆਪਣੇ ਗੁਰੂਆ ਤੇ ਮੰਗਿਆ ਜਿਨੇ ਇਹ ਸੁੰਦਰ ਸਰੂਪ ਦਿੱਤਾ ਜਿਨੇ ਦੇਹੀ ਦਿੱਤੀ ਹੈ ਜਿਨੇ ਸੰਸਾਰ ਤੇ ਭੇਜਿਆ ਉਸ ਗੁਰੂਆ ਤੇ ਉਹ ਬੰਦਾ ਸੰਘਰਸ਼ ਲੜਦਾ ਪਿਆ ਤੇ ਕੀ ਗੱਲ ਯਾਰ ਸਾਨੂੰ ਨਹੀਂ ਸਾਨੂੰ ਘਰਾਂ ਚ ਬੈਠਿਆਂ ਨੂੰ ਕੰਮ ਸਗੋਂ ਅਸੀਂ ਆਵਾਜ਼ ਨੂੰ ਬੰਦ ਕਰ ਸਕਦੇ ਇੰਨੀਆਂ ਇੰਨਾ ਕੁ ਸੋਸ਼ਲ ਮੀਡੀਆ ਦੇ ਉੱਤੇ ਤੁਹਾਡਾ ਹੁਣ ਵਿਕਾਸ ਹੋਣਾ ਚਾਹੀਦਾ ਇੰਨੀਆਂ ਆਵਾਜ਼ਾਂ ਤੁਹਾਡੀਆਂ ਹੋਣੀਆਂ ਚਾਹੀਦੀਆਂ ਹੈ ਕਿ ਹਰ ਬੰਦਾ ਫੌਜੀ ਦੇ ਨਾਲ ਖੜਨਾ ਚਾਹੀਦਾ ਏ ਪਰ ਨਹੀਂ ਖੜਾ ਤੇ ਸਰਕਾਰ ਇਸ ਚੀਜ਼ ਦੇ ਉੱਤੇ ਸਰਕਾਰ ਨੂੰ ਪਤਾ ਲੱਗਦਾ ਜਾ ਰਿਹਾ ਵੀ ਇਹ ਲੋਕਨ ਕੰਮ ਨਹੀਂ ਆ ਠੀਕ ਹੈ ਖਾਨਪੀਨ ਜੋਗੇ ਰਹਿ ਗਿਆ ਕੰਮ ਸੇ ਕੰਮ ਹੈ ਜਿਹੜੀਆਂ ਜਿੱਥੇ ਬੰਦੀਆਂ ਨਹੀਂ ਤੁਰਨ ਜਗੀਆਂ ਨਾ ਤੁਰਨ ਸਿੰਘ ਤੇ ਪਹੁੰਚੋ ਤੇ ਪਹਿਲੀ ਤਰੀਕ ਤੋਂ ਬਿਆਸੋਂ ਆਪਾਂ ਸੰਗਤ ਲੈ ਕੇ ਜਿਹੜੀ ਉੱਥੇ ਸਮਾਣੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਜੇ ਕਿ ਵੀਰ ਭਰਾ ਨੇ ਸਟਿਆਲੇ ਤੋਂ ਬਤਾਲੇ ਤੋਂ ਬਲਸਰਾ ਤੋਂ ਜੋਧਿਆਂ ਤੋਂ ਕਿਸੇ ਬੰਦੇ ਨੇ ਟਰਾਲੀ ਆਪਣੀ ਖਾਨੀਆਂ ਵੇ ਟਰਾਲੀ ਇੱਕ ਖਾਨੀਆਂ ਵੇ ਦੋ ਖਾਨੀਆਂ ਵੇ ਤਿੰਨ ਖਾਨੀਆਂ ਚਾਰ ਖਾਨੀਆਂ ਔਰ ਮੈਂ ਨੰਬਰ ਉੱਤੇ ਦਿਨਾ ਆਪਣਾ ਕਿਉਂਕਿ ਜਿਹੜੀ ਮੈਂ ਗੱਲ ਕਰਦਾ ਉਹ ਤੇ ਮਹਾਰਾਜ ਕਿਰਪਾ ਕਰਦੇ ਆ ਵੀ ਪਹਿਰਾ ਦਵਾ ਲੈਂਦੇ ਆ ਨੰਬਰ ਮੇਰਾ ਉੱਤੇ ਪਿਆ ਮੈਂ ਬੋਲ ਵੀ ਦਿਨਾ 98721 ਤੇ ਨੰਬਰ 885 ਪਬਲਿਕ ਨੰਬਰ ਆ ਮੇਰਾ ਤੇ ਕੋਈ ਵੀ ਵੀਰ ਭਰਾ ਮੈਨੂੰ ਫੋਨ ਕਰ ਸਕਦਾ ਜਾਂ ਨਾ ਚੁੱਕਿਆ ਜਾਵੇ ਮੈਨੂੰ ਵਟਸਐਪ ਮੈਸੇਜ ਕਰ ਦਿਆ ਕਰੋ ਤੇ ਪਹਿਲੀ ਤਰੀਕ ਨੂੰ ਬਾਈ ਰਾਈਟ ਟਾਈਮ ਪਹਿਲੀ ਤਰੀਕ ਨੂੰ ਜੇ ਨਹੀਂ ਤੇ ਸ਼ਾਮ ਨੂੰ ਤੁਸੀਂ ਪਹਿਲੀ ਤੋਂ ਇੱਕ ਦਿਨ ਪਹਿਲਾਂ رابطہ ਕਰ ਲਓ ਤੇ ਅਮੰਤਸਰ ਗੁਰਦਆਸ ਸਾਹਿਬ ਇਕੱਤਰ ਹੋ ਜੇ ਸ਼ਾਮ ਨੂੰ ਆਪਾਂ ਉੱਥੇ ਜਾ ਬੱਝੀਏ ਜੇ ਨਹੀਂ ਤੇ ਪਹਿਲੀ ਤਰੀਕ ਨੂੰ 8 ਵਜੇ ਤਕਰੀਬਨ ਰਾਈਟ 8 ਵਜੇ ਆਪਾਂ ਜਿਹੜਾ ਅਮੰਤਸਰ ਇਕੱਠੇ ਹੋਈ ਤੇ ਅਮੰਤਸਰ ਤੋਂ ਗੱਡੀਆਂ ਜਿਹੜੀਆਂ ਉੱਥੇ ਅਰਦਾਸਾ ਸੋਧ ਕੇ ਉੱਥੋਂ ਸ਼ਹੀਦਾ ਸਿੰਘਾਂ ਦੀ ਕਿਰਪਾ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਓਟ ਆਸਾ ਲੈ ਕੇ ਅਰਦਾਸਾ ਕਰਕੇ ਤੁਰਿਏ ਵੀ ਜਿਵੇਂ ਮਹਾਰਾਜ ਤੁਸੀਂ ਮੋਢਾ ਲਾ ਕੇ ਮੱਖਣਸ਼ਾਹ ਦਾ ਬੇੜਾ ਪਾਰ ਲਾਇਆ ਸੀ ਇਦਾਂ ਹੀ ਹੁਣ ਸਿੱਖਾਂ ਦਾ ਬੇੜਾ ਮਹਾਰਾਜ ਤੁਸੀਂ ਪਾਰ ਲਾਉਣਾ ਤੁਹਾਡੇ ਹੱਥ ਵਸਾ ਅਰਦਾਸਾ ਸੋਧ ਕੇ ਉੱਥੋਂ ਫਿਰ ਫੌਜਾਂ ਜਿਹੜੀਆਂ ਉਹ ਚਾਲਾ ਪਾਉਣਗੀਆਂ ਸੁਆਣੇ ਨੂੰ ਬਾਈ ਜਿਨ੍ਹਾਂ ਨੇ ਵੀ ਇਹ ਸੇਵਾ ਕਰਨੀ ਟਰਾਲੀਆਂ ਦੀ ਜਾਂ ਗੱਡੀਆਂ ਦੀ ਉਹ ਮੈਨਾਂ رابطہ ਕਰ ਲੈਣ ਤੇ ਜਿੰਨੀ ਵੀ ਸੰਗਤ ਹੋ ਸਕੇ ਵੱਧ ਤੋਂ ਵੱਧ ਯਾਰ ਆਪਣੇ ਪਿੰਡਾਂ 'ਚ 10-10 ਬੰਦੇ ਤੇ ਜਾ ਹੀ ਸਕਦੇ ਐਡੀ ਕਿਹੜੀ ਆਖਰਾਈ ਆ ਆਪਾਂ ਨੂੰ ਕਿ ਆਪਾਂ 10-10 ਬੰਦੇ ਨਹੀਂ ਪਿੰਡਾਂ 'ਚ ਆ ਸਕਦੇ ਮੈਂ ਜਿੰਨੇ ਵੀ ਪਿੰਡਾਲਿਆਂ ਬਲਸਣਾ ਜੋਧਾ ਸਠਿਆਲਾ ਬਤਾਲਾ ਸੇਰੋਂ ਜਿੰਨੇ ਵੀ ਰਾਗੀ ਢਾਡੀ ਪ੍ਰਚਾਰਕ ਪਾਠੀ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਭਈ ਜਿਹੜੀ ਸਟੇਜ ਤੁਹਾਡੇ ਕੋਲ ਆ ਉਤੇ ਜਰੂਰ ਬੋਲੋ ਭਈ ਅਮਾਨਤ ਸਰ ਤੋਂ 1 ਤਰੀਕ ਨੂੰ ਸਵੇਰੇ 8 ਵਜੇ ਰਾਈਟ ਸਮਾਣੇ ਨੂੰ ਆਪਣੀ ਤਿਆਰੀ ਹੋਊਗੀ ਭਈ ਟਰਾਲੀਆਂ 2 ਆ ਜਾਣ 1 ਕੇ ਆ ਜਾਣ 3 ਆ ਜਾਣ ਜਿੰਨੀਆਂ ਵੀ ਆ ਜਾਣ ਉਹ ਗੁਰੂ ਦੀ ਕਿਰਪਾ ਤੇ ਸੰਗਤ ਜਰੂਰ ਵਾਤਵਤ ਪਹੁੰਚੋ ਤੇ ਜੇ ਟਰਾਲੀਆਂ ਟਰੁਲੀਆਂ ਨਾਮ ਹੀ ਆਈਆਂ ਤੇ ਆਪੋ ਆਪਣੇ ਜਿਹੜੇ ਸਾਧਨ ਮਾਰੇ ਨੇ ਸਾਨੂੰ ਦਿੱਤੇ ਆ ਜਿਨ੍ਹਾਂ ਨੂੰ ਗੱਡੀਆਂ ਦਿੱਤੀਆਂ ਉਹ ਗੱਡੀਆਂ ਤੇ ਵਿੱਚ ਚਾਰ-ਚਾਰ ਪਾਈ-ਪਾਈ ਸਿੰਘ ਲੈ ਕੇ ਆਓ ਕਿਉਂਕਿ ਇਹਨੂੰ ਚਾਰ-ਚੰਨ ਤਾਂ ਹੀ ਲੱਗਨੇ ਸਰਕਾਰ ਨੂੰ ਤਾਂ ਹੀ ਪਤਾ ਲੱਗਣਾ ਵੀ ਅਸੀਂ ਸਾਰੇ ਏਕਿਆਂ ਔਰ ਦਰਦ ਸਾਡੇ ਦਿਲ ਵਿੱਚ ਅਸੀਂ ਗੁਰੂ ਪ੍ਰਤੀ ਅੱਜ ਵੀ ਸਾਡਾ ਪਿਆਰ ਸਤਿਕਾਰ ਸ਼ਰਧਾ ਅਸੀਂ ਗੁਰੂ ਆ ਤੇ ਮਰ ਵੀ ਸਕਦੇ ਆ ਕਿਉਂਕਿ ਜੇ ਅੱਜ ਨਾ ਤੁਸੀਂ ਕਰੇ ਤੇ ਤੁਹਾਡਾ ਕਾਨੂੰਨ ਜਿਹੜਾ ਉਹ ਪਾਸ ਨਹੀਂ ਹੋਣਾ ਤੇ ਪੈਰ-ਪੈਰ ਤੇ ਬੇਦਵੀਆਂ ਹੋ ਰਹੀਆਂ ਤੇ ਪੈਰ-ਪੈਰ ਤੇ ਬੇਦਵੀਆਂ ਹੋਣੀਆਂ ਹੋਰ ਜਿਆਦੀਆਂ ਵਧ ਜਾਣੀਆਂ ਕਿਉਂਕਿ ਵੇਖੋ ਜਦੋਂ ਕੁਲੜ ਪੀਜੇ ਵਾਲਿਆ ਕੋਲ ਮੈਂ ਗਿਆ ਹਾਂ ਛੇ ਸਰਕਾਰ ਚੌਂਦੀ ਤੇ ਉਹਨਾਂ ਬੰਦਿਆਂ ਦੇ ਕਾਰਵਾਈ ਕਰਦੀ ਵੀ ਬਾਈ ਤੁਸੀਂ ਗੰਦ ਪਾ ਰਹੇ ਆ ਲੇਕਿਨ ਨਹੀਂ ਸਰਕਾਰ ਨੇ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਸਿਕਿਉਰਿਟੀ ਦੇ ਕੇ ਇਹਦਾ ਮਤਲਬ ਉਹਨਾਂ ਨੂੰ ਇਸ਼ਾਰਾ ਦਿੱਤਾ ਵੀ ਤੁਸੀਂ ਨੰਗੇ ਹੋ ਵੀਡੀਓ ਬਣਾਓ ਨੱਚੋ ਟਪੋ ਪੱਗਾਂ ਦੀ ਕਰੋ ਬਦਨਾਮੀ ਜਿੰਨੀ ਹੋ ਸਕਦੀ ਆ ਅਸੀਂ ਤੁਹਾਡੀ ਸਿਕਿਉਰਿਟੀ ਕਰਾਂਗੇ ਤੇ ਇਸ ਕਰਕੇ ਬਾਈ ਆਪਾਂ ਨੂੰ ਸਾਰਿਆਂ ਨੂੰ ਇੱਕ ਹੋ ਕੇ ਆਪਣੇ ਗੁਰੂ ਬਾਤ ਤੇ ਆਵਾਜ਼ ਬੁਲੰਦ ਕਰਨੀ ਆ ਭਾਈ ਜੇ ਕੋਈ ਧੀ ਭੈਣ ਕੋਈ ਮਾਤਾ ਕੋ ਬਜ਼ੁਰਗ ਜਿਹੜਾ ਵੀ ਜਾਣਾ ਚਾਹੁੰਦਾ ਇਸ ਮੋਰਚੇ ਦੇ ਵਿੱਚ ਉੱਥੇ ਭਈ ਜਾ ਕੇ ਆਸਣ ਲਾਓ ਤੇ ਸਰਕਾਰ ਨੂੰ ਜੇ ਪਤਾ ਲੱਗੇ ਵੀ ਭਈ ਸਾਰੇ ਗੁਰੂ ਨੂੰ ਪਿਆਰ ਕਰਨ ਵਾਲੇ ਹੁਣ ਜਿੰਨੇ ਕੁ ਉੱਥੇ ਬੈਠੇ ਆ ਉਹਦੇ ਨਾਲ ਸਰਕਾਰ ਨੂੰ ਕੋਈ ਨਹੀਂ ਪਤਾ ਲੱਗਾ ਨਾ ਉਹ ਅੰਨੇ ਬੋਲੇ ਜੇ ਬੈਠੇ ਆ ਉਹ ਸੁੱਤੇ ਆ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਸਰਕਾਰ ਨੂੰ ਇੱਕ ਕੇ ਸਰਕਾਰ ਨੂੰ ਜਗਾਉਣ ਵਾਸਤੇ ਉੱਥੇ ਸੰਗਤ ਦਾ ਹੋਣਾ ਬਹੁਤ ਜ਼ਰੂਰੀ ਆ ਤੁਸੀਂ ਇੱਕ ਉਹ ਵੇਖੋ ਵੀ ਫੌਜੀ ਆ ਆਪਣੇ ਪਰਿਵਾਰ ਵਾਲ ਨਹੀਂ ਵੇਖਦਾ ਪਿਆ ਉਹ ਆਪਣੀ ਜ਼ਿੰਦਗੀ ਵਾਲ ਵੇਖਦਾ ਨਹੀਂ ਪਿਆ ਆਪਣੇ ਸੁੱਖਾਂ ਵਾਲ ਨਹੀਂ ਵੇਖਦਾ ਪਿਆ ਉਹ ਕੇਵਲ ਗੁਰੂ ਪ੍ਰਤੀ ਸ਼ਰਧਾ ਰੱਖ ਕੇ ਤੇ ਗੁਰੂ ਦੇ ਸਤਕਾਰ ਮਾਣ ਵਾਸਤੇ ਅੱਜ ਉਹ ਬੰਦਾ ਮਰਨ ਮੌਤ ਦੀ ਧਾਰ ਕੇ ਬੈਠਾ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਬਈ ਆਪਾਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ ਤੇ ਜਿਹੜੇ ਵੀ ਕਿਸੇ ਭੈਣ ਭਰਾ ਬਜ਼ੁਰਗ ਨੇ ਮਾਤਾ ਨੇ ਕੈਸੇ ਵੀ ਵੀਰ ਭਰਾ ਨੇ ਜਾਣਾ ਕਿ ਟਰਾਲੀ ਦੀ ਸੇਵਾ ਕਰਨੀ ਹੈ ਕਿ ਗੱਡੀ ਲੈ ਕੇ ਆਉਣਾ ਉਹ ਮੈਨਾਂ رابطہ ਕਰ ਲਓ ਇੱਕ ਤਰੀਕ ਨੂੰ ਰਾਈਟ 8 ਵਜੇ ਆਪਾਂ ਗੁਰਦੁਆਰਾ ਅਮਾਨਤਸਰ ਤੋਂ ਮੈਂ ਦੋਰੀ ਤੇਰੀ ਬਾਰੇ ਬੋਲਦਾ ਤੇ ਬਾਰ-ਬਾਰ ਨਹੀਂ ਹੁਣ ਮੈਂ ਲਾਈਵ ਬਣਾ ਤਨਾ ਬਾਰ-ਬਾਰ ਕਹਿਣਾ ਤੇ ਫੌਜੀ ਸਾਹਿਬ ਦਿਲੋਂ ਸਲੂਟ ਹੈ ਤੁਹਾਨੂੰ ਮਹਾਰਾ ਕਿਰਪਾ ਕਰੇ ਮੇਰੀ ਵੀ ਉਮਰ ਤੁਹਾਨੂੰ ਲੱਗ ਜੇ ਸਤਿਗੁਰੂ ਚੜ੍ਹਦੀ ਕਲਾ ਰੱਖੇ ਤੁਹਾਡੀ ਤੁਹਾਡੇ ਵਰਗੇ ਸੂਰਮੇ ਤੁਹਾਡੇ ਵਰਗੇ ਬਹਾਦਰ ਤੁਹਾਡੇ ਵਰਗੇ ਯੋਧੇ ਉਹਨਾਂ ਦੀ ਸਦਾ ਹੀ ਮੈਂ ਕਦਰ ਕੀਤੀ ਹੈ ਤੇ ਸਦਾ ਕਦਰ ਕਰਦਾ ਰਹੂੰਗਾ ਜਿੰਨਾ ਚਿਰ ਮੇਰੇ ਸਾਹ ਚੱਲਦੇ ਆ ਜਿਹੜਾ ਗੁਰੂ ਆ ਤੇ ਆਵਾਜ਼ ਬੰਦ ਕਰੂਗਾ ਪੰਥ ਵਾਸਤੇ ਆਵਾਜ਼ ਬੰਦ ਕਰੂਗਾ ਆ ਆਪਣੀ ਪੀੜੀ ਵਾਸਤੇ ਆਵਾਜ਼ ਬੰਦ ਕਰੂਗਾ ਮੈਂ ਸਦਾ ਉਹਨਾਂ ਦੇ ਨਾਲ ਖੜੂਗਾ ਤਤਪਰ ਰਹੂੰਗਾ ਭਾਵੇਂ ਉੱਤੇ ਸਿਰ ਲੱਗੇ ਤੇ ਭਾਵੇਂ ਧੜ ਲੱਗੇ ਇਹ ਗੁਰੂ ਦੇ ਹੱਥ ਆ ਬਈ ਕਿਉਂਕਿ ਸਮਾ ਮੰਗ ਕਰਦਾ ਹੁਣ ਸਾਨੂੰ ਇੱਕ ਹੋਣ ਦਾ ਠੀਕ ਆ ਤੇ ਇਹ ਕਰਕੇ ਜੇ ਤੁਸੀਂ ਚਾਹੁੰਦੇ ਆ ਭਗਵੰਤ ਮਾਨ ਨੂੰ ਮੈਂ ਬੇਤੀ ਕਰਦਾ ਵੀ ਭਗਵੰਤ ਮਾਨ ਜੀ ਗੁਰੂ ਦਾ ਤੁਹਾਡਾ ਵੀ ਆ ਤੁਹਾਡਾ ਘਰਾ ਗੁਰੂ ਨਹੀਂ ਹੈਗਾ ਤੁਸੀਂ ਥੋੜਾ ਝਾਤੀ ਮਾਰੋ ਤੇ ਕਿੱਡਾ ਕ ਵੱਡਾ ਕ ਇਹ ਕੇਸ ਆ ਜਿਹੜਾ ਜਿਹੜਾ ਤੁਹਾਡੇ ਕੋਲ ਹੱਲ ਨਹੀਂ ਹੁੰਦਾ ਪਿਆ ਲੋਕਾਂ ਦੇ ਏਡੇ ਏਡੇ ਬੜੇ ਬੜੇ ਕੇਸ ਤੁਸੀਂ ਜਿਹੜੇ ਲੋਕਾਂ ਦੀਆਂ ਮੰਗਾਂ ਪੂਰੀਆਂ ਕਰਤੀਆਂ ਲੋਕਾਂ ਨੂੰ ਪੈਂਛਰਾ ਲਾਤੀਆਂ ਲੋਕਾਂ ਦੇ ਜੋ ਮੰਗਿਆ ਉਹਨਾਂ ਨੂੰ ਲਾਈ ਜਾਂਦੇ ਆ ਤੇ ਸਾਨੂੰ ਮੋਰ ਕੱਖ ਨਹੀਂ ਚਾਹੀਦਾ ਬਈ ਜੋ ਗਰਜੀਤ ਸਿੰਘ ਫੌਜੀ ਦੀ ਮੰਗ ਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਬੇਦਬੀਆਂ ਨੂੰ ਰੋਕਣ ਵਾਸਤੇ ਕਾਨੂੰਨ ਬਣਾਇਆ ਜਾਵੇ ਤੇ ਭਗਵੰਤ ਮਾਨ ਜੀ ਤੁਹਾਨੂੰ ਇਹਦੇ ਉੱਤੇ ਵਿਚਾਰ ਜ਼ਰੂਰ ਕਰਨੀ ਚਾਹੀਦੀ ਹੈ ਕਿਉਂਕਿ ਬਈ ਜੇ ਤੁਸੀਂ ਵਿਚਾਰ ਨਾ ਕਰੋਗੇ ਫਿਰ ਤੁਹਾਨੂੰ ਪਤਾ ਉਹ ਮੁਰਕੇ ਕੋਈ ਨਾ ਕੋਈ ਲਾ ਬੇਅਦਵੀ ਕਰਦਾ ਸਿੰਘਾਂ ਦੇ ਹੱਥਾਂ ਜਾਂਦਾ ਟੰਗ ਦਿੰਦੇ ਆ ਫਿਰ ਉਹਨਾਂ ਦੇ ਪਰਚੇ ਕਰਦੇ ਜੇ ਅੰਦਰ ਕਰਾਉਂਦੇ ਜੇ ਪਿੱਖੋ ਉਹਨਾਂ ਦੇ ਵੀ ਪਰਿਵਾਰ ਬਰਬਾਦ ਹੁੰਦੇ ਆ ਤੇ ਅਗਲਾ ਅਗਲੇ ਬੰਦੇ ਦਾ ਜਿਹੜਾ ਜੜਾ ਵੱਡਿਆ ਜਾਂਦਾ ਉਹਦਾ ਵੀ ਪਰਿਵਾਰ ਬਰਬਾਦ ਹੁੰਦਾ ਤੇ ਕਿਉਂ ਨਾ ਜੇ ਸਰਕਾਰ ਆਪਾਂ ਇਹਨੂੰ ਸਰਕਾਰ ਨੂੰ ਲਾਇਕ ਬਣਾਉਣ ਵਾਸਤੇ ਆਪਾਂ ਕਾਨੂੰਨ ਬਣਾ ਦਈਏ ਆਪਾਂ ਇੰਨਾ ਹੁਣ ਲੰਮਾ ਸਮਾਂ ਹੋ ਗਿਆ <table> ਤਾਂ ਦੀ ਸਰਕਾਰ ਬਣੀ ਨੂੰ ਤੇ ਪਹਿਲਾਂ ਵੀ ਬੜੇ ਪੱਗਾਂ ਵਾਲੇ ਆਏ ਕਿਸੇ ਨੇ ਕੁਝ ਨਹੀਂ ਸਵਾਰਿਆ ਕਮ ਸੇ ਕਮ ਜਾਂਦੇ ਜਾਂਦੇ ਕੁਝ ਇੰਨਾ ਦੇ ਸਵਾਰ ਕੇ ਜਾਓ ਆਉਣ ਵਾਲਾ ਨਵਾਂ ਜਦੋਂ ਨਵਾਂ ਸੀਜ਼ਨ ਲੈ ਕੇ ਨਵੀਂ ਸਰਕਾਰ ਲੈ ਕੇ ਆਓਗੇ ਤੇ ਵਿੱਚ ਕੋਈ ਨਵਾਂ ਕਰ ਦਿਓ ਆ ਜਿਹੜੀ ਹੁਣ ਬਣੀ ਸਰਕਾਰ ਆ ਇਹਦੇ ਵਿੱਚ ਤੇ ਕਮ ਸੇ ਕਮ ਇੰਨਾ ਕਰੋ ਨਾ ਕਿ ਕਾਨੂੰਨ ਜਿਹੜਾ ਉਹ ਬਣਾਓ ਇਹ ਜਿਹੜਾ ਬੇਅਦਬੀ ਕਰੂਗਾ ਸਾਡਾ ਗੁਰੂ ਆ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਠੀਕ ਆ ਜੇ ਕੋਈ ਕਰਦਾ ਗਲਤੀ ਉਹਦੇ ਬੰਦੀ ਕਾਰਵਾਈ ਕਰੋ ਲੇਕਿਨ ਜਿਹੜਾ ਬੰਦਾ ਗੁਰੂ ਦੀ ਬੇਅਦਬੀ ਕਰਦਾ ਉਹਦੀ ਤੇ ਪਹਿਦੀ ਗੱਲ ਤੇ ਮੌਕੇ ਹੀ ਝਟਕ ਦੇਣਾ ਚਾਹੀਦਾ ਦੂਜੀ ਗੱਲ ਆ ਨਹੀਂ ਤੇ ਉਹਨੂੰ ਬੰਦੇ ਨੂੰ ਉਮਰ ਕੈਦੀ ਸਜ਼ਾ ਦੇਣੀ ਚਾਹੀਦੀ ਆ ਠੀਕ ਆ ਬਾਕੀ ਜੋ ਗਦੀ ਸਿੰਘ ਫੌਜੀ ਹੋਣਾ ਨੇ رابطہ ਕੀਤਾ ਉਹ ਸਰਕਾਰ ਗਾੜੀ ਉਹਨਾਂ ਨੇ ਆਪਣੀਆਂ ਮੰਗਾਂ ਰੱਖ ਦੇਣੀਆਂ ਕਿਉਂਕਿ ਇਹ ਨਿਹੰਗ ਸਿੰਘਾਂ ਦਾ ਤੇ ਇਹ ਰਾਹ ਹੁੰਦਾ ਵੀ 150 ਛੜੇ ਤੇ ਸ਼ਰਨ ਪਰੇ ਸੁੱਤਰੇ ਹਨਾ ਤੇ ਬਾਕੀ ਭਾਈ ਸਾਰੇ ਰਾਗੀ ਤੁਹਾਡੀ ਧਿਆਨ ਦਿਓ ਥੋੜਾ ਜਿਹਾ ਆਪਾਂ ਬੜੇ ਲਲਕਾਰੇ ਮਾਰ ਲਿਆ ਬੜਾ ਪੈਸਾ ਇਕੱਠਾ ਕਰ ਲਿਆ ਵੱਡੀਆਂ ਵੱਡੀਆਂ ਗੱਡੀਆਂ ਵੀ ਕਰ ਲੀਆਂ ਹਨਾ ਲੀਡੇ ਵੀ ਚਿੱਟੇ ਪਾਲੇ ਰੰਗ ਬਰੰਗੇ ਪਾਲੇ ਹੁਣ ਵੇਲਾ ਆ ਗਿਆ ਹੁਣ ਤੁਹਾਡੀਆਂ ਬੜਕਾਂ ਜਿਹੜੀਆਂ ਉਹ ਅਸਲੀ ਟਿਕਾਣੇ ਦੇ ਵੇਖਦੇ ਆਂ ਵਜਦੀਆਂ ਕਿ ਨਹੀਂ ਵਜਦੀਆਂ ਤੇ ਆਪਾਂ ਬੱਕਰੇ ਬੜੇ ਝਟਕਾਏ ਆ ਹੁਣ ਵੇਲਾ ਆ ਗਿਆ ਵੀ ਹੁਣ ਮਤਲਬ ਸਮੇਂ ਅਨੁਸਾਰ ਜੰਗ ਦੇ ਵਿੱਚ ਤੁਸੀਂ ਕਿੰਨਾ ਕੁ ਮੁਕਾਬਲਾ ਕਰਦੇ ਆ ਉਹ ਹੁਣ ਵਕਤ ਆ ਗਿਆ ਉਹ ਵੇਲਾ ਆ ਗਿਆ ਉਦੇ ਬੱਚੀ ਪਤਾ ਲੱਗਣਾ ਵੀ ਕਿੰਨਿਆਂ ਸਾਡੀਆਂ ਬਾਹਾਂ ਚ ਬਾਲਿਆ ਕਿ ਇੱਕ ਦੂਜੇ ਦੀਆਂ ਅਸੀਂ ਪੱਗਾਂ ਲਾਉਣ ਜੋਗੇ ਆ ਜਾਂ ਮਤਲਬ ਇੱਕ ਦੂਜੇ ਦੇ ਉੱਤੇ ਟਿੱਪਣੀ ਕਰਨ ਜੋਗੇ ਆ ਜਾਂ ਇੱਕ ਦੂਜੇ ਦੇ ਗੋਲੀਆਂ ਗੁਪਤ ਪੈ ਕੇ ਚਲਾਉਣ ਵਾਲੇ ਆ ਉਹ ਕੰਮ ਨਹੀਂ ਅਜੇ ਵੇਲਾ ਕਰਦਾ ਵੀ ਨੰਗੇ ਧੜ ਖੜੋ ਜਿੱਦਣਾ ਵੀ ਖੜਨਾ ਬਈ ਮੈਨੂੰ ਭਾਈ ਗੁਰਜੀਤ ਸਿੰਘ ਉਹਨਾਂ ਦਾ ਫੌਜੀ ਸਾਹਿਬ ਦਾ ਫੋਨ ਆਇਆ ਕਿ ਤੁਸੀਂ ਜ਼ਰੂਰ ਆਓ ਤੇ ਮੈਂ ਅੰਦਰੋਂ ਅੰਦਰੀ ਬੜਾ ਫੀਲ ਕੀਤਾ ਮੈਂ ਕਿ ਇਹਨਾਂ ਲੰਮਾ ਸਮਾਂ ਚੱਲਿਆ ਮੈਂ ਉੱਥੋਂ ਲੰਕੀ ਵੀ ਆਇਆ ਬੜੀ ਵਾਰ ਪਰ ਮੇਰੇ ਇਹ ਮੈਂ ਕਹਿ ਸਕਦਾ ਮੇਰਾ ਨਕਮਾ ਪਾਣਿਆ ਮੈਂ ਉੱਥੇ ਨਹੀਂ ਰੁਕਿਆ ਕਿਉਂਕਿ ਅਹੀਂ ਰਾਗੀ ਢਾਡੀਆਂ ਸਾਨੂੰ ਇਹ ਹੁੰਦਾ ਵੀ ਜਦੋਂ ਪ੍ਰੋਗਰਾਮ ਲਾਇਆ ਹੁੰਦਾ ਦਾਦਾ ਦਾ ਘਰ ਚਲ ਜੀਏ ਘਰੋਂ ਹੁੰਦਾ ਦਾਦਾ ਦਾ ਪ੍ਰੋਗਰਾਮਾਂ ਚਲ ਜੀਏ ਹਨਾ ਲੇਕਿਨ ਮੈਂ ਇਸ ਕਮੀ ਨੂੰ ਜਰੂਰ ਸੁਧਾਰੂੰਗਾ ਤੇ ਮੈਂ ਕੋਸ਼ਿਸ਼ ਮੇਰੀ ਹੱਦੋਂ ਵੱਧ ਕੋਸ਼ਿਸ਼ ਹੋਊਗੀ ਕਿ ਮੈਂ ਪਹਿਲੀ ਤਰੀਕ ਨੂੰ ਜਰੂਰ ਅਮਾਂਤ ਸਾਹ ਤੋਂ ਤੁਰੂੰਗਾ 8 ਵਜੇ ਸਵੇਰੇ ਤੇ ਜਿਸ ਜਣਾ ਜਣਾ ਜਾਣਾ ਬਾਈ ਪਹਿਲਾਂ ਰਾਬਤਾ ਕਰਿਓ ਬਾਈ ਜੇ ਫੋਨ ਨਾ ਚੁੱਕਿਆ ਜਾਵੇ WhatsApp ਤੇ ਮੈਸੇਜ ਕਰਦਿਆ ਕਰੋ ਤੇ ਕਈ ਭਰਾ ਇਦਾਂ ਕਹਿੰਦੇ ਤੁਸੀਂ ਫੋਨ ਨਹੀਂ ਚੱਕਦੇ ਤੇ ਤੁਸੀਂ ਨੰਬਰ ਕੋ ਦਿੱਤਾ ਬਾਈ ਵੇਖੋ ਮੈਂ ਤੇ ਸਿੱਧਾ ਵਾਰ-ਵਾਰ ਕਹਿੰਦਾ ਪਿਛਲਾ ਦਿਲ ਕਰਦਾ ਲਾ ਲਓ ਨਹੀਂ ਦਿਲ ਕਰਦਾ ਨਾਂ ਲਾਓ ਬਾਕੀ ਮੈਂ ਇਹ ਕਹਿੰਦਾ WhatsApp ਤੇ ਮੈਸੇਜ ਕਰ ਦਿਓ ਜਦੋਂ ਮੇ ਕੋ ਸਮਾਂ ਆ ਮੈਂ ਤੁਹਾਨੂੰ ਆਪੇ ਕਾਲ ਲਾ ਦੂੰਗਾ ਤੇ ਆਓ ਫਿਰ ਮਿਲ ਜੇ ਇੱਕ ਤਰੀਕ ਨੂੰ ਬਾਕੀ ਭਾਈ ਆ ਜੋਧਿਆਂ ਵਾਲੇ ਬਤਾਲਿਆ ਇਸ ਦਿਹਾੜੇ ਵਾਲੇ ਬਾਬਕਾਲ ਸਾਹਿਬ ਵਾਲੇ ਵਾਕਿਆ ਅਲਗ-ਅਲਗ ਜਿੰਨੇ ਪਿੰਡ ਬੁੱਢਾ ਤੇ ਬਿਆਸ ਸਾਰਿਆਂ ਨੂੰ ਬੇਨਤੀ ਹੈ ਭਾਈ ਪਹਿਲਾਂ-ਪਹਿਲਾਂ ਰਾਬਤਾ ਕਰ ਲਿਓ ਆਪਾਂ ਇੱਕ ਤਰੀਕ ਨੂੰ 8 ਵਜੇ ਰਾਈਟ ਇਥੇ ਤੁਰ ਪੈਣਾ ਤੇ ਤਗੜੇ ਹੋ ਜਾਓ ਮੋਰਚੇ ਨੂੰ ਫਤਿਹ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ